ਡਾਕਟਰ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਦਾ ਗੱਭਰੂ ਇੱਥੇ ਖੇਡਦਾ ਖੇਡਦਾ ਗਹਿਰੀ ਸੱਟ ਖਾ ਗਿਆ। ਹੁਣ ਐਕਸਰਾ ਕਰਾ ਕੇ ਆਉਂਦਾ, ਪਿੱਛੇ ਫ੍ਰੈਕਚਰ ਹੋ ਗਈ ਅੱਡੀ। ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੇ।
ਕਰਨ ਦੇ ਵੀ ਅਗਲੀ ਰੇਡ ਪਾਉਣ ਦੇ ਲਈ।
ਲਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਪਾਉਣ ਲਈ ਮਹਿੰਦੀ ਵਧਿਆ ਹੋਇਆ ਕਿ ਲੰਬੀ ਉਮਰ ਸਿੱਪੀ ਵਿੱਚ ਕੱਟੇ ਮੋਤੀ, ਫੇਰ ਉਹ ਕਿਸੇ ਦੀ ਜ਼ੁਲਫ ਦਾ ਸ਼ਿੰਗਾਰ ਬਣਦਾ। ਫੁੱਲ ਆਪਣਾ ਤਨ ਚਰਵਾਏ ਪਹਿਲਾਂ, ਫੇਰ ਉਹ ਕਿਸੇ ਦੇ ਗਲੇ ਦਾ ਹਾਰ ਬਣਦਾ। ਸੁਰਮਾ ਆਪਣਾ ਆਪ ਰਗੜਾਏ ਪਹਿਲਾਂ, ਫੇਰ ਉਹ ਕਿਸੇ ਦੇ ਨੈਣਾਂ ਦੀ ਧਾਰ ਬਣਦਾ। ਇੱਥੇ ਦੌਲਤਾਂ ਤੇ ਜਗੀਰਾਂ ਦੀ ਲੋੜ ਕੋਈ ਨਾ, ਆਓ ਸਿਰ ਦੇਣ ਵਾਲਾ ਹੀ ਸਰਦਾਰ ਬਣਦਾ। ਲਓ ਜੱਫਾ ਲਾਉਣ ਦਾ ਵੱਡਾ ਯਤਨ ਉਧਰਲੇ ਪਾਸੇ ਆਓ ਡਾਕਟਰ ਡਾਕਟਰ।
ਡਾਕਟਰ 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 ਮਹਿੰਦੀ ਡਾਕਟਰ
ਕਬੱਡੀ ਪਾਉਣ ਲਈ ਗਿਆ ਹੈ। ਇੱਕ ਪਾਸੇ ਰੁੜਕਾ ਛੋਟਾ ਹੈ, ਰੁੜਕਾ ਖੁਰਦ ਜਿੱਥੋਂ ਦਾ ਹੈ ਵਰਿੰਦਰ ਪੱਪੂ ਬੜਾ ਮਸ਼ਹੂਰ ਖਿਡਾਰੀ ਹੋਇਆ, ਜਿੱਥੋਂ ਦਾ ਘੁੱਦਾ ਬੜਾ ਮਸ਼ਹੂਰ ਕਬੱਡੀ ਖਿਡਾਰੀ ਹੋਇਆ, ਜਿੱਥੋਂ ਦਾ ਐਥਲੈਟਿਕਸ ਦਾ ਬਾਦਸ਼ਾਹ ਕਾਲਾ ਟ੍ਰੇਸੀ ਜਿਹੜਾ ਹੈ ਵੱਡਾ ਪ੍ਰਮੋਟਰ। ਲਾਓ ਉਧਰਲੇ ਪਾਸੇ ਦੇਖੋ ਸਾਹਮਣੇ ਡਾਕਟਰ, ਕਿਆ ਬਾਤ ਹੈ, ਅੱਜ ਡਾਕਟਰ ਵੀ ਖੇਡ ਕਬੱਡੀ ਪਾਉਣ ਲਈ। ਲੈ ਵੀ ਪ੍ਰਿੰਸ ਆ ਮੰਗੀ ਵੇਖ ਸਾਹਮਣੇ ਗੁਰਜੀਤ ਆ ਗਿਆ। ਹੁਣ ਵੇਖਦੇ ਵੀ ਮੱਥਾ ਪਹਾੜ ਨਾਲ ਆ, ਗੜਸ਼ੰਕਰ ਵਾਲੀਆਂ ਪਹਾੜੀਆਂ ਨਹੀਂ ਹੈਗੀਆਂ ਇਹ ਤੇ ਵੀਰਾ ਕਹਿੰਦਾ ਅਗਲੇ ਹੀ ਪਹਾੜ ਹੈ। ਉਹ ਗੁਰਜੀਤ ਸਿੰਘ ਉੱਠ, ਉਹ ਡਾਕਟਰ ਨਾਲ ਪੰਗਾ ਪੈ ਗਿਆ। ਉਧਰ ਡਾਕਟਰ ਹੈ, ਉਧਰ ਗੁਰਜੀਤ ਹੈ। ਇਸ ਵੇਲੇ ਗੱਲ ਔਖੀ ਹੋਈ ਪਈ ਹੈ। ਮੁੰਡਾ ਹਿੰਮਤ ਨਹੀਂ ਹਾਰਦਾ, ਉਹ ਮੁੰਡਾ ਹਿੰਮਤ ਨਹੀਂ ਹਾਰਦਾ, ਪਰ ਡਾਕਟਰ ਵੀ ਕਹਿੰਦਾ ਸੁਣ ਰੁੜਕੀ ਵਾਂਗੂ ਕਹਿੰਦੇ ਹੱਥ ਛੱਡ ਦਿੰਦਾ ਹੈ। ਬੜੇ ਜੱਜੇ ਆ ਜੱਜਾ ਕਲਾ। ਲਓ ਸਿਕੰਦਰ ਇਸ ਵੇਲੇ ਮੈਦਾਨ ਦੇ ਵਿੱਚ ਕਬੱਡੀ। ਕਾਲੇ ਵੇਖ ਵੀ ਕਿੰਨੀ ਕੁ ਉਮਰ ਹੈ ਮੁੰਡੇ ਦੀ, ਹੌਸਲਾ ਪੂਰਾ ਹੈ। ਮਜਾਰੇ ਦੇ ਕੱਪ ਦੇ ਉੱਪਰ ਇਸ ਤਰ੍ਹਾਂ ਹੌਸਲੇ ਨਾਲ ਰੇਡ ਪਾਉਣੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ। ਉਧਰ ਡਾਕਟਰ, ਉਧਰ ਸਿਕੰਦਰ ਹੈ। ਲਓ ਡਾਕਟਰ ਨੂੰ ਵਿੱਕੀ ਕਹਿੰਦੇ ਐ, ਕਹਿੰਦੇ ਡਾਕਟਰ ਦਾ ਪੱਕਾ ਨਾਮ ਵਿੱਕੀ ਹੈ। ਮੈਂ ਕਿਹਾ ਅਜੇ ਵੀ ਥੋੜੀ ਗੱਲ ਅਧੂਰੀ ਹੈ, ਅਜੇ ਵੀ ਬਾਅਦ ਚ ਦੇਖਦੇ। ਇਹ ਬਾ ਡਾਕਟਰ ਬੜਾ ਤਜਰਬੇਕਾਰ ਖਿਡਾਰੀ ਹੈ। ਇੱਥੇ ਹੀ ਆਹੀ ਪੁਆਇੰਟ ਜਿਹੜਾ
ਤੇ ਜੁੜ ਚੁੱਕਿਆ ਬਿੱਲਾ ਭੱਜ ਭੱਜ ਕੇ, ਸ਼ੇਰਗਿੱਲ ਸਾਹਿਬ ਬਿੱਲਾ ਭੱਜ ਭੱਜ ਕੇ ਕੈਮਰਿਆਂ ਦੇ ਨਾਲ ਇਹਨਾਂ ਯਾਦਗਾਰੀ ਪਲਾਂ ਨੂੰ ਆਪਣੇ ਕੈਮਰਿਆਂ 'ਚ ਕੈਦ ਕਰ ਰਿਹਾ। ਸਿਰੇ ਦਾ ਮੈਚ ਖੇਡਿਆ ਜਾ ਰਿਹਾ। ਲੋ ਡਾਕਟਰ, ਲੈ ਵੀ ਡਾਕਟਰ, ਜਿੱਤ ਦਾ ਮਸਲਾ ਬਣ ਗਿਆ ਚਮਕੌਰ ਸਾਹਿਬ ਦੇ ਵਾਲਿਓ, ਜਿੱਤ ਦਾ ਮਸਲਾ ਬਣ ਗਿਆ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੁਝਾਰ ਸਿੰਘ ਅਕੈਡਮੀ ਚਮਕੌਰ ਸਾਹਿਬ ਦੇ ਲਈ ਡਾਕਟਰ ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। ਆ ਕਿਹੜਾ ਚਮਕੌਰ ਤਕੜਾ ਮੁਕਾਬਲਾ ਖੇਡਿਆ ਜਾ ਰਿਹਾ ਸੀ, ਪਰ ਖਿਡਾਰੀ ਦੇ ਸੱਟ ਲੱਗੀ ਹੈ, ਇਸ ਕਰਕੇ ਇਹਦੀ ਟੀਮ ਚਮਕੌਰ ਸਾਹਿਬ ਦੀ ਉਹਨਾਂ ਨੇ ਮੈਚ ਜਿਹੜਾ ਧੁਲੇਤੇ ਦੀ ਟੀਮ ਨੂੰ ਜੇਤੂ ਦੇ ਦਿੱਤਾ। 13।
ਡਾਕਟਰ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਦਾ ਗੱਭਰੂ ਇੱਥੇ ਖੇਡਦਾ ਖੇਡਦਾ ਗਹਿਰੀ ਸੱਟ ਖਾ ਗਿਆ। ਹੁਣ ਐਕਸਰਾ ਕਰਾ ਕੇ ਆਉਂਦਾ, ਪਿੱਛੇ ਫ੍ਰੈਕਚਰ ਹੋ ਗਈ ਅੱਡੀ। ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੇ। ਆ ਹਾਂਜੀ, ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੇ। ਡਾਕਟਰ ਹੈ ਚਮਕੌਰ ਸਾਹਿਬ ਵਾਲਾ ਹੈ, ਖੇਡ ਕਬੱਡੀ ਦਾ ਵਧੀਆ ਖਿਡਾਰੀ ਹੈ।
ਕਿਵੇਂ?